ਸੌਰਵ ਜੀ, ਬਹੁਤ ਮਾੜੀ ਘਟਨਾ ਹੋਈ ਹੈ। ਪਹਿਲਾਂ ਤਾਂ ਇਹ ਕਹਿੰਦੇ ਕਿ ਹੁਣੇ ਐਸਐਚਓ
ਮਾੜੀ ਗੱਲ ਇਹ ਆ ਵੀ
ਕੋਈ ਵੀ ਵੀਰ ਮੇਰਾ ਦਿੱਲੀ ਤੋਂ ਆਉਂਦਾ ਹੈ ਤਾਂ ਖੰਨੇ ਨੂੰ ਨਾ ਹੀ ਆਵੇ ਤਾਂ ਚੰਗੀ ਗੱਲ ਆ। ਸਾਰੇ ਵੀਰਾਂ ਨੂੰ ਹੱਥ ਜੋੜ ਕੇ ਬੇਨਤੀ ਹੈ, ਵੀਡੀਓ ਅੱਗੇ ਤੋਂ ਅੱਗੇ ਸ਼ੇਅਰ ਕਰੀ ਜਾਓ।
ਚੱਲ ਬੋਲੋ ਨੂੰ ਸਾਰੀ ਸੁਣੋ ਯਾਰ, ਸੁਣੋ।
ਸਾਡੇ ਸ਼ਹਿਰ ਦੇ ਬਹੁਤ ਹੀ ਸੁਰੱਖਿਅਤ ਬਹੁਤ ਹੀ ਸੁਰੱਖਿਅਤ ਜ਼ੋਨ ਦੇ ਵਿੱਚ ਬਹੁਤ ਹੀ ਪ੍ਰਾਚੀਨ ਮੰਦਰ
ਇੱਧਰ ਲਿਆਓ, ਇੱਥੇ ਨਾ ਵਜਾਓ, ਇੱਥੇ ਵਜਾਓ।
ਸਾਜ਼ਿਸ਼ਾਂ ਹੁੰਦੀਆਂ ਨੇ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬੇਅਦਬੀ, ਫਿਰ ਉਸ ਤੇ ਨਾਲ ਕੋਸ਼ਿਸ਼ ਕੀਤੀ ਗਈ ਕਾਲੀ ਮਾਤਾ ਦੇ ਮੰਦਿਰ ਤੇ ਅਟੈਕ ਕਰਨ ਦੀ ਪਿਛਲੇ ਦਿਨਾਂ 'ਚ, ਔਰ ਹੁਣ ਆਹ ਸ਼ਿਵਜੀ ਮਹਾਰਾਜ ਜੀ ਦਾ ਜਿਹੜਾ ਸ਼ਿਵਲਿੰਗ, ਮੈਨੂੰ ਤਾਂ ਲੱਗਦਾ ਹੈ ਕਿ ਇਹਦੇ ਪਿੱਛੇ ਕੋਈ ਨਾ ਕੋਈ ਵੱਡੀਆਂ ਤਾਕਤਾਂ ਲੱਗੀਆਂ ਹੋਈਆਂ। ਸਾਡਾ ਬੜੀ ਮੁਸ਼ਕਿਲ ਨਾਲ ਜਿਹੜਾ ਪੰਜਾਬ ਦਾ ਜਿਹੜਾ ਭਾਈਚਾਰਾ ਹੈ, ਉਹ ਆਪਸੀ ਇੱਕ ਬਹੁਤ ਵੱਡੀ ਇਹ ਸਾਂਝ ਹੈ, ਇਹਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਦੋਂ ਪੰਜਾਬ ਤੇ ਕਾਲੇ ਦਿਨ ਸਨ, ਉਦੋਂ ਵੀ ਕਦੇ ਇਸ ਤਰ੍ਹਾਂ ਦਾ ਕੰਮ ਨਹੀਂ ਹੋਇਆ। ਪਤਾ ਨਹੀਂ ਕੀ ਸਾਜ਼ਿਸ਼ ਹੈ, ਔਰ ਕੇਂਦਰ ਨੂੰ ਵੀ ਇਸ ਬਾਰੇ ਕਈ ਵਾਰੀ ਜਾਣੂ ਕਰਾਇਆ ਔਰ ਪੰਜਾਬ ਨੂੰ ਵੀ ਇਸ ਬਾਰੇ ਪਤਾ ਹੈ। ਕਿਉਂ ਨਹੀਂ ਇਹਨੂੰ ਸੰਜੀਦਗੀ ਨਾਲ ਲਿਆ ਜਾ ਰਿਹਾ, ਇਹ ਰੱਬ ਜਾਣਦਾ ਹੈ। ਔਰ ਜਿਸ ਪ੍ਰਕਾਰ ਐਸਐਚਓ ਸਾਹਿਬ ਦਾ ਇੱਥੇ ਰਵੱਈਆ ਰਿਹਾ ਕਿ ਉਹਨਾਂ ਨੇ ਬੜੀ ਬਦਤਮੀਜ਼ੀ ਕੀਤੀ ਆ ਕੇ ਲੋਕਾਂ ਦੇ ਨਾਲ, ਇਹੋ ਜਿਹੇ ਲੋਕਾਂ ਨੂੰ ਆਫੀਸਰ ਦੀ ਵਰਦੀ ਪਾਉਣ ਦਾ ਕੋਈ ਹੱਕ ਨਹੀਂ ਹੈ। ਜਿਹੜੇ ਸਾਡੀ ਬੇਅਦਬੀ ਨਹੀਂ ਰੋਕ ਸਕਦੇ, ਲਾਅ ਐਂਡ ਆਰਡਰ ਦੀ ਸਥਿਤੀ ਨੂੰ ਕਾ- ਕਾ- ਉਹ ਕੋਈ ਮੁਕੰਮਲ ਕਾਬੂ ਨਹੀਂ ਪਾ ਸਕਦੇ, ਉਹ ਆ ਕੇ ਬਦਤਮੀਜ਼ੀ ਨਾਲ ਬੋਲਣ, ਗਾਲਾਂ ਕੱਢਣ ਲੋਕਾਂ ਨੂੰ, ਇਹ ਤਾਂ ਠੀਕ ਨਹੀਂ ਨਾ। ਨਾਲ ਹੀ ਨਾਲ ਮੈਂ ਪੰਜਾਬ ਦੇ ਲੋਕਾਂ ਨੂੰ, ਖੰਨੇ ਦੇ ਲੋਕਾਂ ਨੂੰ ਬੇਨਤੀ ਕਰਦਾ ਹਾਂ ਕਿ ਆਪਸੀ ਭਾਈਚਾਰਾ ਬਣਾਈ ਰੱਖੋ। ਕਿਸੇ ਪ੍ਰਕਾਰ ਦੀ ਕੋਈ ਲਾਅ ਐਂਡ ਆਰਡਰ ਦੀ ਸਥਿਤੀ ਨਹੀਂ ਪੈਦਾ ਹੋਣ ਦੇਣੀ ਜਿਹਦੇ ਨਾਲ ਆਪਣੇ ਪੰਜਾਬ ਨੂੰ, ਆਪਣੇ ਲੋਕਾਂ ਨੂੰ, ਆਪਾਂ ਨੂੰ ਖਤਰਾ ਹੋਵੇ।
ਬਹੁਤ ਮਾੜੀ ਘਟਨਾ ਹੈ, ਲੇਕਿਨ ਆਪਾਂ ਨੂੰ ਸ਼ਾਂਤੀ ਦੇ ਨਾਲ ਕੰਮ ਲੈਣਾ ਚਾਹੀਦਾ ਹੈ ਔਰ ਪੁਲਿਸ ਜਲਦ ਤੋਂ ਜਲਦ ਜਿਹੜੇ ਦੋਸ਼ੀ ਆ ਉਹਨਾਂ ਨੂੰ ਫੜਦਾ।
ਵੜਿੰਗ ਜੀ, ਪੰਦਰਾਂ ਅਗਸਤ ਜਦੋਂ ਕਹਿੰਦੇ ਕਿ ਚੱਪੇ ਚੱਪੇ ਤੇ ਪੁਲਿਸ ਤੈਨਾਤ ਆ ਤੇ ਗੁਰਪਤਵੰਤ ਪੰਨੂ ਵੀ ਧਮਕੀਆਂ ਦੇ ਰਿਹਾ ਸੀ, ਉਸ ਦਿਨ ਤੇ ਜਿਹੜੀ ਇਹ ਘਟਨਾ ਹੁੰਦੀ ਹੈ, ਲਾਅ ਐਂਡ ਆਰਡਰ ਲੈ ਕੇ ਕੀ ਕਹੋਗੇ?
ਹਾਂਜੀ, ਇਹ ਵੱਡੇ ਵੱਡੇ ਸਵਾਲੀਆ ਚਿੰਨ੍ਹ ਲੱਗ ਰਹੇ ਨੇ ਪੰਜਾਬ ਗਵਰਨਮੈਂਟ ਤੇ, ਮੁੱਖ ਮੰਤਰੀ ਤੇ, ਪੰਜਾਬ ਦੀ ਪੁਲਿਸ ਤੇ। ਮੈਂ ਤਾਂ ਅੱਗੇ ਹੀ ਲੋਕ ਸਭਾ 'ਚ ਇਹ ਗੱਲ ਕਹਿ ਚੁੱਕਿਆ ਕਿ ਯਾਰ ਰਾਤ ਨੂੰ ਪੈਸੇ ਮੰਗਦੇ ਆ, ਸਵੇਰ ਫਿਰੌਤੀ ਨਹੀਂ ਦਿੰਦਾ, ਬੰਦਾ ਮਾਰ ਦਿੰਦੇ ਆ। ਲਾਅ ਐਂਡ ਆਰਡਰ ਦੀ ਸਥਿਤੀ ਬੜੀ ਖਰਾਬ ਹੈ। ਜਦੋਂ ਦੀ ਇਹ ਸਰਕਾਰ ਆਈ ਹੈ, ਲਾਅ ਐਂਡ ਆਰਡਰ ਦੀ ਸਥਿਤੀ ਤਾਂ ਇਹਨਾਂ ਤੋਂ ਸੰਭੀ ਨਹੀਂ ਹੈ ਔਰ ਇਸ ਪ੍ਰਕਾਰ ਦੇ ਹਾਲਾਤ ਬਿਲਕੁਲ ਆਜ਼ਾਦੀ ਵਾਲੇ ਦਿਨ ਚੱਪੇ ਚੱਪੇ ਤੇ ਪੁਲਿਸ ਲੱਗੀ ਹੈ। ਜੇ ਫੇਰ ਮੰਦਰ ਦੇ ਵਿੱਚ ਇਹ ਘਟਨਾਕ੍ਰਮ ਹੋ ਜਾਂਦਾ ਹੈ ਤਾਂ ਫਿਰ ਸਮਝ ਲਓ ਕਿ ਸਾਰਾ ਕੁਝ ਕੰਮ ਖਰਾਬ।
ਤੁਹਾਡੀ
ਦੇਖੋ, ਸਾਰੀ ਸੰਗਤ ਅੱਜ ਸੜਕ ਤੇ ਹੈ, ਤਕਰੀਬਨ ਚਾਰ ਪੰਜ ਘੰਟੇ ਹੋ ਗਏ। ਨਾ ਪ੍ਰਸ਼ਾਸਨ ਤਰਫੋਂ ਕੋਈ, ਘੱਟ ਤੋਂ ਘੱਟ ਉਹਨਾਂ ਦੇ ਆਫੀਸਰ, ਡੀਆਈਜੀ ਲੈਵਲ ਦੇ ਆਫੀਸਰ ਆਉਣ, ਇਨਕੁਆਇਰੀ ਕੀਤੀ ਜਾਏ, ਪਰਚਾ ਦੇਖੇ। ਤੇ ਕਹਿੰਦੇ ਐਸਐਚਓ ਜਿਹੜਾ ਇੱਥੋਂ ਦਾ ਹੈ, ਉਹ ਬੜੀ ਉਹਨੇ ਬੁਰੇ ਲਫ਼ਜ਼ ਵਰਤੇ ਹੈ, ਉਹਦੇ ਸਟ੍ਰਿਕਟ ਐਕਸ਼ਨ ਹੋਣਾ ਚਾਹੀਦਾ। ਅਫਸੋਸ ਇਸ ਗੱਲ ਦਾ ਹੈ ਕਿ ਜਿਹੜੀ ਸਰਕਾਰ ਅੱਜ ਹੈ, ਉਹਨੂੰ ਕੋਈ ਫਿਕਰ ਨਹੀਂ, ਕੋਈ ਪਰਵਾਹ ਨਹੀਂ। ਐ ਜਿਹਾ ਨਖੇਧ ਮੁੱਖ ਮੰਤਰੀ ਪੰਜਾਬ 'ਚ ਆਇਆ ਹੈ, ਇੱਥੇ ਕੋਈ ਜਿਉਂਦਾ ਹੈ, ਮਰਦਾ ਹੈ, ਹਜ਼ਾਰ ਰੋਜ਼ ਬੇਅਦਬੀਆਂ ਹੋ ਰਹੀਆਂ, ਗੁਰੂ ਘਰ 'ਚ ਵੀ ਬੇਅਦਬੀਆਂ ਹੋ ਰਹੀਆਂ, ਕੋਈ ਕੋਈ ਐਕਸ਼ਨ ਨਹੀਂ ਲੋਕਾਂ ਤੇ। ਅੱਜ ਮੰਦਿਰ 'ਚ ਹੋਈ ਹੈ, ਕਿੰਨੀ ਦੁੱਖ ਦੀ ਗੱਲ ਹੈ। ਤੋ ਇਸ ਕਰਕੇ ਮੈਂ ਉਹਨਾਂ ਨੂੰ ਅੱਜ ਮੈਂ ਐਸਐਸਪੀ ਨਾਲ ਹੁਣੀ ਗੱਲ ਕੀਤੀ ਹੈ, ਮੈਂ ਕਿਹਾ ਡੀਆਈਜੀ ਇਮੀਡੀਏਟਲੀ ਬੁਲਾਓ, ਇੱਥੇ ਜਿਹੜਾ ਐਸਐਚਓ ਉਹਦੇ ਤੇ ਐਕਸ਼ਨ ਲਓ ਤੇ ਖਾਸ ਕਰਕੇ ਇਮੀਡੀਏਟਲੀ ਐਸ਼ੋਰ ਕਰੋ ਕਿ ਅਸੀਂ ਦੋਸ਼ੀਆਂ ਨੂੰ ਫੜਾਂਗੇ।
ਕੀ ਭਰੋਸਾ ਦਿੱਤਾ ਗਿਆ ਜੀ?
ਜਿਹੜਾ ਜੀ ਖੰਨਾ ਦੇ ਵਿੱਚ ਅੱਜ ਸਵੇਰੇ ਤੜਕੇ ਸਾਢੇ ਤਿੰਨ ਚਾਰ ਵਜੇ ਮੰਦਿਰ ਦੇ ਵਿੱਚ ਚੋਰੀ ਦੀ ਘਟਨਾ ਹੋਈ ਹੈ, ਸੋ ਅਸੀਂ ਉਸ ਦੇ ਵਿੱਚ ਆਪਣਾ ਪਰਚਾ ਦਰਜ ਕਰਕੇ ਅੱਗੇ ਕਾਰਵਾਈ ਕੀਤੀ ਜਾ ਰਹੀ ਹੈ। ਅਸੀਂ ਇੱਥੇ ਧਰਨੇ ਤੇ ਬੈਠੇ ਲੋਕਾਂ ਨੂੰ ਆਸ਼ਵਾਸਨ ਦਿੱਤਾ ਹੈ ਕਿ ਜਲਦ ਤੋਂ ਜਲਦ ਇਸ ਮੁਕੱਦਮੇ ਦੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਏਗਾ ਅਤੇ ਮੁਕੱਦਮੇ ਵਿੱਚ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਜਾਏਗੀ।
ਬੇਅਦਬੀ ਦੀ ਧਾਰਾਵਾਂ ਵੀ ਲਾਈਆਂ ਗਈਆਂ ਨੇ, ਬੇਅਦਬੀ ਦੀਆਂ ਧਾਰਾਵਾਂ ਲਾਈਆਂ।
ਜੀ ਜੀ ਅਸੀਂ ਇਸ ਬੇਅਦਬੀ ਦੀ ਧਾਰਾਵਾਂ ਵੀ ਲਾਈਆਂ।
ਐਸਐਚਓ ਤੇ ਵੀ ਕਾਰਵਾਈ ਕੀਤੀ ਗਈ ਹੈ ਜੀ।
King of Spices restaurant, cafe and rooftop में आपका स्वागत है।
यहाँ की सर्विस और रेस्टोरेंट का इंटीरियर फाइव स्टार रेस्टोरेंट जैसा ही है।
यहाँ आपको मिलेगी veg, non veg, Indian, Punjabi and continental food की वैरायटी।
जैसा नाम King of Spices.
वैसा खाना।
King of Spices restaurant, cafe and rooftop में आपका स्वागत है।